ਸਤਿ ਸ਼੍ਰੀ ਅਕਾਲ ਜੀ। ਆਪ ਜੀ ਦੇ ਆਪਣੇ ਚੈਨਲ Shukrana Divine Talk ਤੇ ਤੁਹਾਡਾ ਦਿਲੋਂ ਸਵਾਗਤ ਹੈ। ਅਸੀਂ ਅੱਜ ਗੱਲ ਕਰਾਂਗੇ ਇੱਕ ਐਸੀ ਰੱਬੀ ਸਾਖੀ ਦੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਰਾਜੇ ਨੂੰ ਵੀ ਨਿਮਰਤਾ ਸਿਖਾ ਦਿੱਤੀ। ਇਹ ਸਾਖੀ ਸਿਰਫ ਕਹਾਣੀ ਨਹੀਂ, ਇਹ ਸਾਡੀ ਅੱਜ ਦੀ ਜ਼ਿੰਦਗੀ ਲਈ ਵੀ ਰਸਤੇ ਦੀ ਰੋਸ਼ਨੀ ਹੈ। ਤਾਂ ਆਓ ਇਹ ਰੱਬੀ ਚਮਕ ਵਾਲੀ ਗੱਲ ਸੁਣੀਏ, ਸਾਂਝੀ ਕਰੀਏ ਤੇ ਆਪਣੇ ਮਨ ਵਿੱਚ Simran ਦੀ ਜੋਤ ਜਗਾਈਏ। ਇਹ ਘਟਨਾ ਉਸ ਵੇਲੇ ਦੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਅਫ਼ਗਾਨਿਸਤਾਨ ਵੱਲ ਉਪਦੇਸ਼ ਯਾਤਰਾ ਤੇ ਗਏ ਸਨ। ਉੱਥੇ ਉਹ ਦੇਸ਼ ਦੇ ਰਾਜਕੁਮਾਰ ਹਮਾਇਦ ਖ਼ਾਨ ਦੇ ਮਹਿਲ ਵਿੱਚ ਪਹੁੰਚੇ। ਹਮਾਇਦ ਖ਼ਾਨ ਇੱਕ ਅਹੰਕਾਰ ਅਤੇ ਤਾਕਤ ਵਾਲਾ ਹਕੂਮਤਦਾਰ ਸੀ। ਉਸ ਨੇ ਕਈ ਭਗਤਾਂ ਅਤੇ ਸੰਤਾਂ ਨੂੰ ਇਨਕਾਰ ਕਰ ਦਿੱਤਾ ਸੀ, ਕਿਉਂਕਿ ਉਹ ਆਪਣੇ ਰੋਅਬ ਤੇ ਸ਼ਾਨ ਵਿੱਚ ਮਸਤ ਸੀ। ਜਦ ਗੁਰੂ ਨਾਨਕ ਦੇਵ ਜੀ ਉੱਥੇ ਪਹੁੰਚੇ, ਉਹ ਆਪਣੇ ਦੋ ਸਾਥੀਆਂ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਨਾਲ ਸਾਥ ਸੀ। ਹਮਾਇਦ ਖ਼ਾਨ ਦੇ ਸੇਵਕਾਂ ਨੇ ਆਖਿਆ, "ਤੁਸੀਂ ਰਾਜਕੁਮਾਰ ਸਾਹਿਬ ਅੱਗੇ ਝੁਕੋ, ਕਿਉਂਕਿ ਉਹ ਤਾਕਤ ਵਾਲਾ ਹੈ।" ਗੁਰੂ ਜੀ ਨੇ ਹੌਲੀ ਜਿਹੇ ਹੱਸ ਕੇ ਕਿਹਾ, "ਅਸੀਂ ਤਾਂ ਕੇਵਲ ਉਸ ਸਾਹਿਬ ਅੱਗੇ ਝੁਕਦੇ ਹਾਂ ਜਿਹੜਾ ਇਹ ਤਾਕਤ ਵੀ ਬਣਾਉਂਦਾ ਹੈ ਤੇ ਉਸ ਨੂੰ ਖ਼ਤਮ ਵੀ ਕਰ ਸਕਦਾ ਹੈ।" ਹਮਾਇਦ ਖ਼ਾਨ ਨੇ ਇਹ ਸੁਣਿਆ, ਉਸ ਦਾ ਅਹੰਕਾਰ ਝੱਲਿਆ ਨਹੀਂ ਗਿਆ। ਉਸ ਨੇ ਗੁਰੂ ਜੀ ਨੂੰ ਬੁਲਾਇਆ ਅਤੇ ਪੁੱਛਿਆ, "ਤੂੰ ਮੇਰੇ ਅੱਗੇ ਝੁਕਿਆ ਕਿਉਂ ਨਹੀਂ? ਤੂੰ ਜਾਣਦਾ ਹੈ ਮੈਂ ਇੱਥੇ ਦਾ ਰਾਜਾ ਹਾਂ।" ਗੁਰੂ ਜੀ ਨੇ ਹੌਲੇ ਸੁਰ ਵਿੱਚ ਕਿਹਾ, "ਜੇਕਰ ਰਾਜਾ ਹੋ ਕੇ ਵੀ ਮਨ ਵੱਡਾ ਨਾ ਹੋਵੇ, ਤਾਂ ਰਾਜ ਰੱਬੀ ਚਮਕ ਦੀ ਰੋਟੀ ਨਹੀਂ, ਸਿਰਫ਼ ਮਾਣ ਤੇ ਤਾਣ ਦੀ ਖੁਰਾਕ ਬਣ ਜਾਂਦਾ ਹੈ।" ਹਮਾਇਦ ਨੇ ਪੁੱਛਿਆ, "ਮੈਂ ਕਿਵੇਂ ਜਾਣਾਂ ਕਿ ਅਸਲ ਰਾਜ ਕੀ ਹੁੰਦਾ ਹੈ?" ਗੁਰੂ ਜੀ ਨੇ ਕਿਹਾ, "ਜਦ ਤੂੰ ਕਿਸੇ ਦੀ ਗੱਲ ਸੁਣੇ ਬਿਨਾਂ ਕਿਰਕਿਰਾ ਨਾ ਹੋਵੇਂ, ਜਦ ਤੂੰ ਆਪਣੀ ਸ਼ਾਨ ਤੋਂ ਵੱਡੀ ਰੱਬ ਦੀ ਰੋਟੀ ਸਮਝੇਂ ਤੇ ਜਦ ਤੇਰਾ ਕਹਿਣਾ ਰੱਬ ਦੀ ਖੁਸ਼ੀ ਬਣੇ, ਤਾਂ ਉਹੀ ਰਾਜਾ ਬਣ ਸਕਦਾ ਹੈ, ਬਾਕੀ ਸਭ ਦਾਅਵਾ ਏ।" ਉਸੇ ਰਾਤ ਤਕਰੀਬਨ ਮਹਿਲ ਤੇ ਹਮਲਾ ਹੋ ਗਿਆ। ਹਮਾਇਦ ਨੇ ਹਮਲਾ ਦੇਖਿਆ, ਉਸ ਦੇ ਫੌਜਦਾਰ ਡੋਲ ਗਏ। ਉਸ ਨੇ ਗੁਰੂ ਨਾਨਕ ਦੇਵ ਜੀ ਨੂੰ ਯਾਦ ਕੀਤਾ ਤੇ ਉਹ ਨਿਵ ਕੇ ਆਖਦਾ ਹੈ, "ਮੈਨੂੰ ਬਚਾਓ।" ਗੁਰੂ ਜੀ ਨੇ ਕਿਹਾ, "ਅਸੀਂ ਤਾਂ ਸਿਰਫ਼ ਉਸ ਰੱਬ ਤੋਂ ਮੰਗਦੇ ਹਾਂ। ਜੇ ਤੂੰ ਉਸ ਸਾਹਿਬ ਅੱਗੇ ਨਿਵੇਂ ਤਾਂ ਇਹ ਲੜਾਈ ਹਟ ਜਾਵੇਗੀ।" ਹਮਾਇਦ ਖ਼ਾਨ ਉਸ ਰਾਤ ਰੋ-ਰੋ ਕੇ ਨਿਮਰ ਹੋ ਗਿਆ। ਉਸ ਨੇ ਆਪਣਾ ਮਾਣ ਤਿਆਗਿਆ। ਦੂਜੇ ਦਿਨ ਗੁਰੂ ਨਾਨਕ ਸਾਹਿਬ ਨੇ ਸਭ ਨੂੰ ਇਕੱਠਾ ਕੀਤਾ ਤੇ ਆਖਿਆ, "ਮਾਣ ਰਾਜਾ ਨੂੰ ਲੰਘਣਾ ਪਾਉਂਦਾ ਹੈ, ਨਿਮਰਤਾ ਰੱਬ ਨੂੰ ਘਰ ਆਉਣ ਦਿੰਦੀ ਹੈ।" ਸਿੱਖਿਆ: ਨਿਵ ਕੇ ਰਹਿਣਾ ਸਭ ਤੋਂ ਵੱਡਾ ਰੱਬੀ ਗੁਣ ਹੈ। ਅਹੰਕਾਰ ਰੋਟੀ ਦੀ ਰਾਹ ਰੋਕਦਾ ਹੈ। ਸੱਚਾ ਰਾਜ ਮਨ ਦੀ ਸ਼ਾਂਤੀ ਅਤੇ ਦੁਨੀਆ ਦੀ ਭਲਾਈ ਕਰਦਾ ਹੈ। ਰੱਬ ਦੀ ਰਾਖੀ ਤਦ ਆਉਂਦੀ ਹੈ ਜਦੋਂ ਨਿਮਰਤਾ ਪੈਂਦੀ ਹੈ।
ਅਸੀਂ ਉਮੀਦ ਕਰਦੇ ਹਾਂ ਕਿ ਇਹ ਗੁਰੂ ਨਾਨਕ ਦੇਵ ਜੀ ਦੀ ਸਾਖੀ ਤੁਹਾਡੀ ਰੂਹ ਨੂੰ ਠੰਡ ਪਾਉਣ ਵਾਲੀ ਬਣੀ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਵੀ ਰੱਬ ਦੇ ਰਸਤੇ ਤੋਂ ਦਿਲੋਂ ਚੱਲਣਾ ਚਾਹੁੰਦੇ ਹੋ ਤਾਂ ਆਪਣੇ ਇਸ ਪਿਆਰੇ ਚੈਨਲ Shukrana Divine Talk ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੁਆਵਾਂ ਸਹਿਤ ਮਿਲਦੇ ਹਾਂ ਅਸੀਂ ਅਗਲੀ ਰੱਬੀ ਗੱਲ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।